ਮੋਗਾ ਸ਼ਹਿਰ ਦੀ ਇਸ ਵਕਤ ਸਭ ਤੋਂ ਵੱਡੀ ਸਮੱਸਿਆ ਜੇਕਰ ਕੋਈ ਹੈ ਤਾਂ ਉਹ ਹੈ ਸੀਵਰੇਜ ਦੀ ਸਮੱਸਿਆ, ਕਿਉਂਕਿ ਮੋਗਾ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸੀਵਰੇਜ ਦੀਆਂ ਪਾਈਪਾਂ ਪਈਆਂ ਨੂੰ ਪੰਜਾਹ ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਉਹ ਇਲਾਕੇ ਨੀਵੇਂ ਹੋ ਚੁੱਕੇ ਹੈ, ਜਿਸ ਕਾਰਨ ਸੀਵਰੇਜ ਜਿਹੜਾ ਬੈਕ ਮਾਰ ਰਿਹਾ ਔਰ ਘਰਾਂ ਦੇ ਵਿੱਚ ਪਾਣੀ ਜਮ੍ਹਾਂ ਹੋ ਰਿਹਾ, ਸੜਕਾਂ ਦੇ ਉੱਤੇ ਪਾਣੀ ਹੈ ਜਿਹੜਾ ਵਾਪਸ ਆ ਰਿਹਾ ਸੀਵਰੇਜ ਦਾ। ਸੋ ਇਹ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਮੋਗਾ ਸ਼ਹਿਰ ਦੇ ਵਾਰਡ ਨੰਬਰ ਅੱਠ, ਜੋ ਕਿ ਮੇਅਰ ਬਲਜੀਤ ਸਿੰਘ ਚਾਨੀ ਦਾ ਵਾਰਡ ਹੈ, ਉਹਦੇ ਹਾਲਾਤ ਨੇ ਔਰ ਇੱਥੋਂ ਦੇ ਲੋਕ ਇਹਨਾਂ ਹਾਲਾਤਾਂ ਕਾਰਨ ਬਹੁਤ ਪਰੇਸ਼ਾਨ ਨੇ ਔਰ ਉਹਨਾਂ ਦੇ ਦੱਸਣ ਮੁਤਾਬਕ ਪਿਛਲੇ ਦੋ ਤਿੰਨ ਸਾਲ ਤੋਂ ਇਹ ਸਮੱਸਿਆ ਇੱਦਾਂ ਹੀ ਚੱਲੀ ਆ ਰਹੀ ਹੈ। ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦਿਆਂ GDB News ਵੱਲੋਂ ਅੱਜ ਗਰਾਊਂਡ ਤੇ ਜਾ ਕੇ ਸਾਰੀ ਰਿਐਲਿਟੀ ਚੈੱਕ ਕੀਤੀ ਗਈ ਤੇ ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਮੇਅਰ ਬਲਜੀਤ ਸਿੰਘ ਚਾਨੀ ਨਾਲ ਵੀ ਗੱਲਬਾਤ ਕੀਤੀ। ਸੋ ਇਹ ਕੀ ਸਮੱਸਿਆ ਹੈ, ਆਓ ਤੁਹਾਡੇ ਨਾਲ ਸਾਂਝੀ ਕਰੀਏ।
ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਵੈਸੇ ਤਾਂ ਮੋਗਾ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਬੜੀ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ। ਹਰ ਆਏ ਦਿਨ ਕਿਸੇ ਨਾ ਕਿਸੇ ਵਾਰਡ ਦੇ ਵਿੱਚੋਂ ਫੋਨ ਆਉਂਦਾ ਰਹਿੰਦਾ ਹੈ। ਅ, ਸੀਵਰੇਜ ਦੀਆਂ ਖਬਰਾਂ ਕਰ ਕਰਕੇ ਅੱਕ ਚੁੱਕੇ ਆ, ਪਰ municipal corporation ਮੋਗਾ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅ, ਮੋਗੇ ਸ਼ਹਿਰ ਦੇ ਹਾਲਾਤ ਆ ਜਿਹੜੇ ਦਿਨੋਂ ਦਿਨ ਸੀਵਰੇਜ ਪੱਖੋਂ ਜਿਹੜੇ ਮਾੜੇ ਹੁੰਦੇ ਜਾ ਰਹੇ ਆ ਔਰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪੇਟ ਦੀਆਂ ਬਿਮਾਰੀਆਂ ਜਾਂ ਉਲਟੀਆਂ ਟੱਟੀਆਂ ਦੀਆਂ ਬਿਮਾਰੀਆਂ ਜਿਹੜੀਆਂ ਬਹੁਤ ਵੱਧ ਜਾਂਦੀਆਂ। ਉਹਦਾ ਕਾਰਨ ਇਹੀ ਹੈ ਕਿ ਸੀਵਰੇਜ ਦਾ ਪਾਣੀ ਜਿਹੜਾ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਘਰਾਂ ਦੇ ਵਿੱਚ ਜਾਂਦਾ ਹੈ ਤੇ ਲੋਕ ਉਹ ਪਾਣੀ ਪੀਣ ਲਈ ਮਜਬੂਰ ਹੋ ਜਾਂਦੇ ਹੈ। ਅੱਜ ਇਹ ਖਬਰ ਇਸ ਕਰਕੇ ਕਰਨ ਲੱਗੇ ਆ ਕਿਉਂਕਿ ਇਹ ਹਾਲਾਤ ਜਿਹੜੇ ਮੋਗਾ ਸ਼ਹਿਰ ਦੇ ਮੇਅਰ ਬਲਜੀਤ ਸਿੰਘ ਚਾਨੀ ਉਹਨਾਂ ਦੇ ਵਾਰਡ ਦੇ ਹੈ। ਅਸੀਂ ਇਸ ਵੇਲੇ ਖੜੇ ਹਾਂ ਧਰਮ ਸਿੰਘ ਨਗਰ, ਜੋ ਕਿ ਵਾਰਡ ਨੰਬਰ ਅੱਠ ਦੇ ਵਿੱਚ ਪੈਂਦਾ ਹੈ। ਇਹਦੇ ਹਾਲਾਤ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਗੱਡੀ ਜਿਹੜੀ ਲੰਘ ਰਹੀ ਹੈ, ਆਪਾਂ ਗੱਡੀ ਲੰਘਾ ਦਈਏ ਪਹਿਲਾਂ। ਸੋ ਇਹ ਜਿਹੜਾ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ ਕਿਸ ਤਰ੍ਹਾਂ ਇੱਥੋਂ ਬੁਲਬੁਲੀਆਂ ਨਿਕਲਦੀਆਂ ਪਈਆਂ ਔਰ ਸੀਵਰੇਜ ਦਾ ਪਾਣੀ ਹੈ ਜਿਹੜਾ ਓਵਰਫਲੋ ਹੋ ਕੇ ਸੜਕਾਂ ਤੇ ਵਗਦਾ ਪਿਆ ਔਰ ਗਲੀਆਂ ਦੇ ਵਿੱਚ ਵੀ ਜਾ ਰਿਹਾ। ਜਿਸ ਤਰ੍ਹਾਂ ਆਹ ਗਲੀ ਹੈ ਜਿਹੜੀ ਉਹ ਵੀ ਸਾਰੀ ਸੀਵਰੇਜ ਦੇ ਪਾਣੀ ਨਾਲ ਭਰੀ ਹੋਈ ਹੈ ਔਰ ਅਗਲੀ ਗਲੀ ਹੈ ਜਿਹੜੀ ਉਹ ਵੀ ਸੀਵਰੇਜ ਦੇ ਪਾਣੀ ਨਾਲ ਭਰੀ ਹੋਈ ਹੈ ਤੇ ਜਿਹੜੇ ਨਾਲ ਲੱਗਦੇ ਖਾਲੀ ਪਲਾਟ ਹੈ ਉਹਨਾਂ ਦੇ ਵਿੱਚ ਵੀ ਜਿਹੜਾ ਸੀਵਰੇਜ ਦਾ ਪਾਣੀ ਭਰ ਚੁੱਕਿਆ ਔਰ ਇਸ ਇਲਾਕੇ ਦੇ ਵਿੱਚ ਖੜਿਆਂ ਨੂੰ ਬਦਬੂ ਆਉਂਦੀ ਹੈ ਕਿਉਂਕਿ ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਬੜਾ ਬਦਬੂਦਾਰ ਹੁੰਦਾ, ਸਾਨੂੰ ਸਾਰਿਆਂ ਨੂੰ ਪਤਾ ਹੈ। ਸੋ ਇਹਦੇ ਨਾਲ ਜਿਹੜਾ ਬਿਮਾਰੀਆਂ ਫੈਲਣ ਦੇ ਹਾਲਾਤ ਵੀ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਪਾਣੀ ਦੇ ਉੱਤੇ ਮੱਛਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਬੈਠਾ ਹੋਇਆ ਹੈ ਔਰ ਇਹਦੇ ਨਾਲ ਮਲੇਰੀਆ ਵਗੈਰਾ ਹੋ ਸਕਦਾ ਹੈ। ਡੇਂਗੂ ਤਾਂ ਨਹੀਂ ਅਸੀਂ ਕਹਿੰਦੇ ਕਿਉਂਕਿ ਡੇਂਗੂ ਦਾ ਮੱਛਰ ਹੈ ਜਿਹੜਾ ਬਿਲਕੁਲ ਸਾਫ਼ ਪਾਣੀ ਤੇ ਹੁੰਦਾ ਹੈ। ਸੋ ਇਹ ਹਾਲਾਤ ਕਿੱਦਾਂ ਬਣੇ, ਆਪਾਂ ਇਸ ਸੰਬੰਧੀ ਮੁਹੱਲੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਇਸ ਵਕਤ ਮੁਹੱਲੇ ਦੇ ਔਰਤਾਂ ਤੇ ਮਰਦ ਜਿਹੜੇ ਇੱਥੇ ਵੱਡੀ ਗਿਣਤੀ ਦੇ ਵਿੱਚ ਦੁਪਹਿਰ ਦਾ ਵੇਲਾ ਹੈ, ਦੁਪਹਿਰ ਦੇ ਵੇਲੇ ਜਿਹੜੇ ਲੋਕ ਧੁੱਪ ਦੇ ਵਿੱਚ ਖੜੇ ਹੋਏ ਆ। ਸੋ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਮਹਿੰਦਰਪਾਲ ਜੀ, ਮਹਿੰਦਰਪਾਲ।
ਡਾਕਟਰ ਸਾਹਿਬ, ਜਿਹੜਾ ਇਹ ਕਿੰਨਾ ਕੁ ਚਿਰ ਹੋ ਗਿਆ ਇਹ ਇਦਾਂ ਦੇ ਹਾਲਾਤ ਬਣੇ ਨੂੰ ਇੱਥੇ?
ਇਹ ਤਕਰੀਬਨ ਘੱਟੋ ਘੱਟ ਦੋ ਤਿੰਨ ਸਾਲ ਹੋ ਗਏ ਤੇ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰ ਬੇਨਤੀ ਵੀ ਕੀਤੀ, ਪ੍ਰਿੰਟ ਮੀਡੀਆ 'ਚ ਵੀ ਅਸੀਂ ਗਏ, ਪਰ ਕੋਈ ਮਸਲਾ ਦਾ ਹੱਲ ਸਾਡਾ ਨਹੀਂ ਹੋਇਆ।
ਤੇ ਮੇਅਰ ਸਾਹਿਬ ਨੂੰ ਪਰਸਨਲੀ ਨਹੀਂ ਮਿਲੇ ਤੁਸੀਂ?
ਪਰਸੋਂ ਨਹੀਂ ਮਿਲੇ ਬਹੁਤ ਵਾਰੀ। ਤਕਰੀਬਨ ਹਰੇਕ ਮਹੱਲੇ 'ਚ ਹਰੇਕ ਨੇ ਫੋਨ ਕੀਤਾ, ਪਰ ਕੋਈ ਸੁਣਵਾਈ ਨਹੀਂ, ਨਾ ਕੋਈ ਸੁਣਵਾਈ।
ਅੱਛਾ, ਤੁਹਾਡੇ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ? ਕੋਈ ਆਂਦਾ ਹੀ ਨਹੀਂ ਕਿ ਕੋਈ?
ਆਉਂਦੇ ਆ, ਕੱਲ ਵੀ ਆਈ ਸੀ ਗੱਡੀ, ਉਹ ਵੀ ਬਸ ਟਾਈਮ ਪਾਸ ਜਿਹਾ ਕਰਕੇ ਤੇ ਮੁੜ ਗਏ।
ਉਸ ਤੋਂ ਬਾਅਦ ਫਿਰ ਉਹੀ ਹਾਲਾਤ ਬਣ ਜਾਂਦੇ।
ਕੋਈ ਹਾਲ ਨਹੀਂ, ਕਿਉਂਕਿ ਮੱਛਰ ਪੈਦਾ ਹੋ ਗਿਆ ਇੱਥੇ, ਮੱਛਰ ਨਾਲ ਬਿਮਾਰੀਆਂ ਆਉਣਗੀਆਂ, ਡੇਂਗੂ ਆ ਜਾਣਾ, ਮਲੇਰੀਆ ਆ ਜਾਣਾ। ਸਰਕਾਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਸਾਡਾ ਦਾ ਪੱਕਾ ਹੱਲ ਕੀਤਾ ਜਾਵੇ ਕਿ ਅਗਾਂਹ ਨੂੰ ਸਾਨੂੰ ਪ੍ਰੋਬਲਮ ਨਾ ਹੋਵੇ।
ਕੀ ਮੰਗ ਕਰਦੇ ਹੋ ਫਿਰ ਸਰਕਾਰ ਤੋਂ? ਠੀਕ ਹੈ ਜੀ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਕਿੰਨੀ ਕੁ ਸਮੱਸਿਆ ਆ ਰਹੀ ਹੈ ਤੁਹਾਨੂੰ ਇਸ ਪਾਣੀ ਦੀ ਵਜ੍ਹਾ ਕਰਕੇ?
ਪਾਣੀ ਦੇ ਵਿੱਚ ਤਾਂ ਜੀ ਅਸੀਂ ਬੈਠ ਵੀ ਨਹੀਂ ਸਕਦੇ ਪੁੱਤ ਬਾਹਰ। ਇੰਨੇ ਹਾਂ, ਅੰਦਰ ਵੀ ਜਾਂਦਾ ਮੁਸ਼ਕ ਇਹਦਾ ਇੰਨਾ, ਪਾਣੀਆਂ ਦੇ ਵਿੱਚ ਵੀ ਆ ਜਾਂਦਾ ਮੁਸ਼ਕ ਇਹਨਾਂ ਦਾ ਇਹਨਾਂ ਦਾ ਫਿਰ ਪੀਣ ਵਾਲਾ ਉਹ ਵੀ ਖਰਾਬ ਹੁੰਦਾ।
ਬਾਹਰ ਨਹੀਂ ਬੈਠ ਸਕਦੇ। ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਖਰਾਬ ਹੁੰਦਾ।
ਅਸੀਂ ਬਹੁਤ ਪਰੇਸ਼ਾਨ ਆ, ਕਈ ਵਾਰੀ ਹੋ ਚੁੱਕੇ ਨੇ ਵੀ ਇੱਕ ਵਾਰੀ ਹੋ ਚੁੱਕੇ ਆ।
ਓਕੇ। ਕਿੰਨੇ ਕਿੰਨੇ ਸਮੇਂ ਤੋਂ ਹੈ ਮਾਤਾ ਜੀ ਇਹ ਸਮੱਸਿਆ?
ਬਹੁਤ। ਇਹ ਹੈ ਦੋ ਤਿੰਨ ਸਾਲਾਂ ਤੋਂ ਆਏ ਬਸ ਭਰ ਜਾਂਦਾ ਫਿਰ ਸੁੱਕਦਾ।
ਦੋ ਤਿੰਨ ਸਾਲ ਤੋਂ।
ਉਹ ਕੱਲ ਗੱਡੀ ਆਈ ਸੀ ਪਰਸੋਂ, ਵਿਸਲਾਂ ਜਿਹੀਆਂ ਮਾਰ ਕੇ ਖਾਲੀ ਇੱਥੇ ਖੜਿਆ ਕੇ ਤੇ ਉੱਠ ਗਈ। ਕੁਛ ਨਹੀਂ ਕੁਛ ਨਹੀਂ ਕੀਤਾ, ਖਾਲੀ ਖੜੀ ਰਹੀ ਨਾ, ਵੱਡੀ ਗੱਡੀ ਸੀ।
ਅੱਛਾ, ਕੀਤਾ ਕੁਛ ਨਹੀਂ, ਸਫਾਈ ਕੋਈ ਨਹੀਂ ਕੀਤੀ।
ਹਾਂਜੀ, ਸਾਡੇ ਵੀ ਗਲੀਆਂ ਦੇ ਵੀ ਚੈਂਬਰ ਸਾਰੇ ਭਰ ਜਾਂਦੇ ਆ, ਨਾ ਉਹਨਾਂ ਦੀ ਸਫਾਈ ਕੋਈ ਹੋ ਰਹੀ ਆ।
ਹੂੰ,
ਬੁਰਾ ਹਾਲ ਆ ਜੀ ਸਾਡੇ ਮੁਹੱਲੇ ਦਾ ਤਾਂ ਬਾਹਲਾ ਜ਼ਿਆਦਾ।
ਅੱਛਾ, ਤੇ ਤੁਹਾਡੇ ਬੱਚਿਆਂ ਨੂੰ ਖੇਡਣ ਕਰਨ ਦੇ ਵਿੱਚ ਜਾਂ ਪਰੇਸ਼ਾਨ ਤੁਹਾਨੂੰ?
ਹਾਂਜੀ, ਬੱਚਿਆਂ ਨੇ ਤਾਂ ਬਾਹਲੀ ਜ਼ਿਆਦਾ ਪਰੇਸ਼ਾਨੀ ਆ, ਬੱਚਿਆਂ ਦੀ ਤਾਂ ਜ਼ਿਆਦਾ ਹੀ ਆ, ਕਿਉਂਕਿ ਇੱਕ ਆ ਮੌਸਮ ਉਹੋ ਜਿਹਾ ਵਾ, ਗਰਮੀ ਦਾ ਮੌਸਮ ਆ ਕਿਹੜਾ, ਤੇ ਫਿਰ ਇੱਕ ਹਾਂਜੀ, ਬਹੁਤ ਬੁਰਾ ਹਾਲ ਆ ਜੀ, ਰੋਡ ਦਾ ਵੀ ਬਹੁਤ ਬੁਰਾ ਹਾਲ ਆ ਜੀ।
ਹੂੰ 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 ਤੇ ਗੁਰਦੁਆਰਾ ਸਾਹਿਬ ਦੇ ਜਾਂਦੇ ਹੋਵੋਗੇ ਸਵੇਰੇ ਜਾਂ ਕਿਤੇ ਹਨਾ? ਪਾਣੀ ਦੇ ਵਿੱਚ ਦੀ ਲੰਘਣਾ ਹੀ ਮੁਸ਼ਕਲ ਹੈ ਇੰਨੇ ਗੰਦੇ ਪਾਣੀ।
ਸਾਰੀਆਂ ਹੁਣ ਸੜਕਾਂ ਵਾ ਬਣੀਆਂ, ਉਹ ਪਾਣੀ ਖੜ ਖੜ ਕੇ ਟੋਏ ਪੈ ਰਹੇ ਆ, ਤੇ ਉਹ ਜਦੋਂ ਕੋਈ ਵਿੱਚ ਦੀ ਗੱਡੀ ਵਗੈਰਾ ਲੰਘਦੀ ਆ, ਉਹ ਸਾਰੀ ਉੱਪਰ ਸਾਰਿਆਂ ਦੇ ਪਾ ਕੇ ਪੈਂਦਾ।
ਹੂੰ ਹੂੰ ਪਾਣੀ ਪੈਂਦਾ ਆਵੇ, ਸਾਡੇ ਤੇ ਵੀ ਛਿੱਟੇ ਪਾ ਕੇ ਗਈ ਅੱਗੇ ਗੱਡੀ।
ਹਾਂਜੀ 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 ਹਾਂਜੀ।
ਸੋ ਬਹੁਤ ਵੱਡੀ ਸਮੱਸਿਆ ਬਣੀ ਪਈ ਆ। ਹਾਂਜੀ ਭੈਣ ਜੀ, ਕੀ ਮੰਗ ਕਰੋਗੇ ਫਿਰ ਸਰਕਾਰ ਤੋਂ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ, ਸਾਨੂੰ ਬਸ ਸਫਾਈ ਚਾਹੀਦੀ ਆ।
ਕੀ
ਆਪਾਂ ਘਰੇ ਵੀ ਬੈਠਦੇ ਆ, ਝਾੜੂ ਪੋਚਾ ਲਾ ਕੇ ਬੈਠਦੇ ਆ। ਸਾਡੇ ਤਾਂ ਫਲੱਸ਼ਾਂ ਵੀ ਬੈਕ ਮਾਰ ਗਈਆਂ ਵਾ। ਅਸੀਂ ਜੇ ਅੰਦਰੋਂ ਪਾਣੀ ਸਫਾਈ ਕਰਦੇ ਆ ਤਾਂ ਉਹ ਪਾਣੀ ਬਾਹਰ ਹੀ ਆਉਣਾ, ਫਿਰ ਰੋਡ ਤੇ ਆਉਣਾ, ਤੇ ਫਿਰ ਜੋ ਬੱਚੇ ਸਵੇਰ ਸਕੂਲ ਜਾਂਦੇ ਆ, ਅਸੀਂ ਆਮ ਲੋਕ, ਅਸੀਂ ਸੁਬਾਹ ਗੁਰਦੁਆਰੇ ਜਾਂਦੇ ਹਾਂ, ਸਾਡਾ ਬਹੁਤ ਬੁਰਾ ਹਾਲ ਆ। ਅਸੀਂ ਤਾਂ ਮੈਨੂੰ ਡੇਢ ਸਾਲ ਹੋ ਗਿਆ ਮੈਂ ਇੱਧਰ ਕਿਰਾਏ ਤੇ ਆਈ ਹੋਈ ਆ, ਤੇ ਮੈਂ ਡੇਢ ਸਾਲ ਦੇ ਵਿੱਚ ਤਾਂ ਇਹੀ ਨਰਕ ਦੇਖਿਆ, ਪਤਾ ਇਸ ਤੋਂ ਪਹਿਲਾਂ ਤਾਂ ਪਤਾ ਨਹੀਂ ਕਿੰਨੇ ਸਾਲ ਹੋ ਗਿਆ ਇਸ ਤਰ੍ਹਾਂ। ਇਹ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਡਾ ਵੀ ਹੱਲ ਕੀਤਾ ਜਾਵੇ ਪੱਕਾ।
ਭੈਣ, ਇਹ ਜਿਹੜਾ ਮੇਅਰ ਸਾਹਿਬ ਦਾ ਵਾਰਡ ਹੈ, ਤੇ ਮੇਅਰ ਸਾਹਿਬ ਜਿਹੜੇ ਸਾਰੇ ਸ਼ਹਿਰ ਦੇ ਜਿਹੜੇ ਕੰਮ ਹੈ ਜਿਹੜੇ ਉਹ ਕਰਵਾਉਂਦੇ ਹੈਗੇ ਆ ਸਾਫ਼ ਸਫਾਈ ਦੇ, ਤੇ ਉਹਨਾਂ ਦੇ ਆਪਦੇ ਵਾਰਡ ਦੇ ਵਿੱਚ ਇੰਨਾ ਬੁਰਾ ਹਾਲ ਹੈ, ਕੀ ਕਹੋਗੇ ਉਹਨਾਂ ਨੂੰ ਤੁਸੀਂ?
ਕਹਿਣਾ ਪੁੱਤ, ਅਸੀਂ ਫਿਰ ਮਿਲਦੇ ਨਹੀਂ ਉਹਨੂੰ।
ਹੂੰ
ਉਹ ਬੰਦਾ ਖੜਾ ਜਿਹੜਾ ਸਾਡਾ ਆਗੂ ਆ ਸਾਰਿਆਂ ਤੋਂ।
ਅੱਛਾ ਜੀ।
ਇਹਨੂੰ ਉਧਰ ਉਧਰ ਹੀ ਸਰੋਪੇ ਪਾਏ ਇਹਨਾਂ ਨੇ ਉਦੋਂ ਸਭ ਕੁਛ ਆ।
ਹੂੰ ਹੂੰ
ਹੁਣ ਨੱਕ ਨਹੀਂ ਚੱਕਿਆ ਜਾਂਦਾ ਕਿਸੇ ਦਾ, ਸਾਨੂੰ ਨਹੀਂ ਪਤਾ।
ਅੱਛਾ, ਇਹਦਾ ਮਤਲਬ ਇਹਨਾਂ ਨੇ ਸਰੂਪੇ ਪਾ ਪਾ ਕੇ ਹਨਾ।
ਬਸ। ਹਾਂ, ਮੂਹਰੇ ਜਿਤਾਇਆ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਤੇ
ਹਾਂਜੀ ਭੈਣ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਸਾਨੂੰ ਸਾਡੇ ਤਾਂ ਗੇਟ ਦੇ ਮੂਹਰੇ ਹੀ ਆ।
ਤੁਹਾਡਾ ਗੇਟ ਹੈ, ਦਰਵਾਜ਼ਾ ਤੁਹਾਡਾ ਆਹ ਬਾਹਰ ਘਰ ਤੁਹਾਡਾ?
ਸਾਡਾ ਤਾਂ ਗੇਟ ਦੇ ਮੂਹਰੇ, ਸਾਡਾ ਦਰਵਾਜ਼ਾ ਸਾਡਾ ਵਾ। ਸਵੇਰੇ ਬੱਚ ਹਾਂਜੀ, ਸਵੇਰੇ ਬੱਚੇ ਨੂੰ ਬੈਂਚ ਚੜਾਉਣੀ ਹੁੰਦੀ ਆ, ਉਦੋਂ ਔਖਾ।
ਅੱਛਾ
ਹੁਣੇ ਮੇਰਾ ਬੱਚਾ ਫੇਰ ਆ ਹੀ ਰਿਹਾ, ਰਸਤੇ 'ਚ ਹੀ ਹੋਣਾ ਵਾ ਸ਼ਾਇਦ ਛੁੱਟੀ ਟਾਈਮ।
ਅੱਛਾ।
ਕਿੰਨਾ ਔਖਾ ਵਾ ਸਾਨੂੰ। ਵਰਕ ਤੇ ਜਾਣਾ ਹੁੰਦਾ, ਮੈਂ ਇਲੈਕਟ੍ਰੋ ਹੋਮਿਓਪੈਥਿਕ ਹਾਂ, ਮੈਂ ਖੁਦ ਵਰਕ ਤੇ ਜਾਣਾ ਹੁੰਦਾ, ਮੈਨੂੰ ਇੰਨੀ ਦਿੱਕਤ ਆਉਂਦੀ ਹੈ ਨਾ, ਸਮੈਲ ਆਉਂਦੀ ਹੈ।
ਹੂੰ
ਸਾਨੂੰ ਤਿੰਨ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਹੂੰ ਹੂੰ
ਅਸੀਂ ਇੱਧਰ ਨਿਊ ਸ਼ਿਫਟ ਤਿੰਨ ਸਾਲ ਤੋਂ ਆਏ ਹਾਂ। ਤਿੰਨ ਸਾਲ ਤੋਂ ਮੋਸਟਲੀ ਇਹ ਪ੍ਰੋਬਲਮ ਆ ਹੀ ਆ ਰਹੀ ਹੈ।
ਹੂੰ
ਕਦੇ ਵੈਸੇ ਮਤਲਬ ਦਸ ਬਾਰਾਂ ਉਹਨਾਂ ਨੂੰ ਜਾਂਦੀਆਂ ਨੇ ਕੰਪਲੇਂਟਾਂ, ਫਿਰ ਆਉਂਦੇ ਨੇ, ਥੋੜ੍ਹਾ ਜਿਹਾ ਕਰ ਜਾਂਦੇ ਨੇ, ਕ- ਉਹ ਵੱਡੀ ਗੱਡੀ ਆਉਂਦੀ ਹੈ, ਪ- ਪਤਾ ਨਹੀਂ ਕੀ ਕਰਦੇ ਨੇ ਕੀ ਨਹੀਂ ਕਰਦੇ। ਉਸ ਤੋਂ ਬਾਅਦ ਫੇਰ ਸੇਮ ਉਹੀ ਪ੍ਰੋਬਲਮ ਹਫਤੇ ਦਸ ਦਿਨ ਬਾਅਦ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਜੇ ਬਾਈ ਚਾਂਸ ਸਾਡੇ ਵੱਲੋਂ ਪਾਣੀ ਡਿੱਗ ਜਾਂਦਾ ਸੜਕ ਤੇ, ਫਿਰ ਮੇਅਰ ਸਾਹਿਬ ਨੂੰ ਖੜ ਕੇ ਸਪੈਸ਼ਲ ਕਹਿ ਕੇ ਜਾਂਦੇ ਨੇ ਵੀ ਪਾਣੀ ਆਪਦਾ ਬੰਦ ਕਰ ਲਓ, ਸੜਕ ਖਰਾਬ ਹੋ ਰਹੀ ਆ।
ਸੜਕ ਖਰਾਬ ਹੋ ਰਹੀ ਹੈ ਤੇ ਹੁਣ ਵੀ ਤਾਂ।
ਹਾਂ, ਤੇ ਹੁਣ ਸੜਕ ਖਰਾਬ ਹੋ ਨਹੀਂ ਰਹੀ।
ਹੂੰ
ਅਸੀਂ ਮੈਂ ਮੇਅਰ ਸਾਹਿਬ ਦੀ ਕੋਈ, ਅਸੀਂ ਮੇਅਰ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਨੇ, ਉਹ ਸਮਾਜ ਸੇਵਾ ਕਰਦੇ ਨੇ। ਸਾਨੂੰ ਲੱਗੇ ਵੀ ਜਿਹੜੇ ਇੰਨ- ਅੱਧੀ ਅੱਧੀ ਰਾਤ ਨੂੰ ਸਮਾਜ ਸੇਵਾ ਕਰਨ ਜਾਂਦੇ ਨੇ, ਇੰਨੇ ਵਧੀਆ ਨੇ ਉਹ, ਜੇ ਅਸੀਂ ਉਹਨਾਂ ਨੂੰ ਇੱਕ ਅਹੁਦਾ ਦੇਵਾਂਗੇ ਕਿੰਨਾ ਵਧੀਆ ਵਰਕ ਕਰਨਗੇ। ਪਰ ਮੈਨੂੰ ਲੱਗਦਾ ਵੀ ਅਸੀਂ ਅਹੁਦਾ ਦੇ ਕੇ ਗਲਤੀ ਕਰਤੀ ਹੈ।
ਹੂੰ ਹੂੰ ਹੂੰ, ਗਲਤੀ ਕਰ ਲਈ। ਠੀਕ ਹੈ, ਠੀਕ ਹੈ। ਸੋ ਤੁਸੀਂ ਸੁਣੇ
ਤੇ ਸ- ਅ, ਸਵੇਰ ਵੇਲੇ ਇੱਥੇ ਕਿੰਨਾ ਕੁ ਪ੍ਰੈਸ਼ਰ ਰਹਿੰਦਾ ਬਾਈ ਜੀ? ਸਵੇਰੇ ਕਿਵੇਂ ਹੁੰਦਾ ਇੱਥੇ ਮਾਹੌਲ?
ਆਈਂ ਆਈਂ ਹੁੰਦਾ ਜੀ।
ਨਹੀਂ ਆਏ ਹੁੰਦਾ ਕਿ ਇਦੋਂ ਜ਼ਿਆਦਾ ਹੁੰਦਾ?
ਇਦੋਂ ਵੱਧ ਜਾਂਦਾ ਜੀ, ਸੁਬਾਹ ਦੇ ਟਾਈਮ ਤੇ ਵੱਧ ਜਾਂਦਾ, ਜਦੋਂ ਥੋੜ੍ਹਾ ਜਿਹਾ ਦੁਪਹਿਰ ਦਾ ਟਾਈਮ ਆ ਘਟਦਾ, ਸ਼ਾਮ ਨੂੰ ਫਿਰ ਵੱਧ ਜਾਂਦਾ ਜੀ।
ਹੂੰ
ਜਦੋਂ ਪਾਣੀ ਚੱਲਦਾ ਵਾ, ਘਰਾਂ ਚੋਂ ਨਹਾਉਂਦੇ ਆ ਜਾਂ ਕਿਵੇਂ ਹੈ ਨਾ?
ਉਦੋਂ ਪਾਣੀ ਜਦੋਂ ਚੱਲਦਾ ਉਦੋਂ ਇੱਥੇ ਸਾਰਾ ਇੱਥੇ ਹੀ ਨਿਕਲਦਾ ਜੀ।
ਮੇਰੇ ਮੇਰੇ ਕਰਿਆਨੇ ਦੀ ਦੁਕਾਨ ਆ, ਗਾਹਕ ਨਹੀਂ ਆਉਂਦਾ, ਕਹਿੰਦਾ ਪਾਣੀ ਖੜਾ, ਪੈਰ ਲਿਬੜਨਗੇ, ਜਾਂਦਾ ਹੀ ਨਹੀਂ ਕੋਈ, ਪਿੱਛੇ ਮੁੜ ਜਾਂਦੇ ਆ।
ਉਹਦੇ ਤੇ।
ਠੀਕ ਹੈ।
ਹੂੰ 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 ਸੋ ਤੁਸੀਂ ਸੁਣਿਆ ਕਿ ਲੋਕ ਹੈ ਜਿਹੜੇ ਇਸ ਪਾਣੀ ਦੀ ਵਜ੍ਹਾ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹਨਾਂ ਦੇ ਬੱਚੇ ਜਿਹੜੇ ਸਕੂਲ ਜਾਂਦੇ ਆ ਉਹ ਵੀ ਪਰੇਸ਼ਾਨ ਹੈ, ਔਰ ਜਿਹੜੇ ਬਜ਼ੁਰਗ ਜਾਂ ਨੌਜਵਾਨ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਕਿਸੇ ਵੀ ਕੰਮ ਕਰਨ ਲਈ ਉਹਨਾਂ ਨੇ ਬਾਜ਼ਾਰ ਜਾਣਾ ਹੈ, ਸੋ ਇੱਥੋਂ ਦੀ ਹੀ ਲੰਘ ਕੇ ਜਾਣਾ ਪੈਂਦਾ ਔਰ ਉਹਨਾਂ ਨੂੰ ਬੜੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਸੋ ਇਹਦੇ ਸਬੰਧ ਵਿੱਚ ਆਪਾਂ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਜੀ ਦੇ ਨਾਲ ਗੱਲ ਕਰਾਂਗੇ। ਸੋ ਜੋ ਵੀ ਉਹ ਜਵਾਬ ਦੇਣਗੇ ਜਾਂ ਆਪਾਂ ਸੀਵਰੇਜ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਜੋ ਵੀ ਉਹ ਜਵਾਬ ਦੇਣਗੇ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਹਾਂਜੀ ਵੀਰੇ।
ਹਾਂਜੀ ਮੇਅਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਹਾਂਜੀ।
ਹੈਲੋ।
ਹਾਂਜੀ ਹਾਂਜੀ, ਮੈਂ ਕਿਹਾ ਠੀਕ ਠਾਕ ਹੋ?
ਵਧੀਆ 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 ਜੀ, ਵਧੀਆ, ਕਿਰਪਾ ਜੀ।
ਇੱਕ ਤੁਹਾਡੀ ਬਾਈਟ ਰਿਕਾਰਡ ਕਰਨੀ ਸੀਗੀ ਜੀ, ਤੁਹਾਡੇ ਵਾਰਡ ਦੇ ਸੰਬੰਧ ਦੇ ਵਿੱਚ ਹੀ ਹੈ।
ਮੇਰੇ ਵਾਰਡ ਦੇ ਵਿੱਚ ਨਾ ਆਪਾਂ ਸੀਗੀ ਜਿਹੜਾ ਸੀ, ਸੋਰੀ, ਡਿਸਪੋਜਲ ਸੀ ਜਿਹੜਾ ਜੀ।
ਹਾਂਜੀ।
ਡਿਸਪੋਜਲ ਦੀ ਆਪਾਂ ਸਫਾਈ ਕਰਵਾਈ ਆ, ਉਹਦੇ ਕਰਕੇ ਦਿੱਕਤ ਆ ਗਈ ਜੀ ਉਹ, ਕਿਉਂਕਿ ਉਹ ਰੇਤਾ ਨਾਲ ਭਰਿਆ ਹੋਇਆ ਸੀਗਾ।
ਉਹ ਮੋਟਰ ਬੰਦ ਮੋਟਰ ਬੰਦ ਪਈ ਹੈ ਡਿਸਪੋਜ਼ਲ ਦੀ ਤਕਰੀਬਨ ਪੰਦਰਾਂ ਦਿਨ ਦਾ।
ਚੱਲੀ ਜਾਂਦੀ ਹੈ ਭਾਜੀ, ਚੈੱਕ ਕਰੋ ਜਾ ਕੇ।
ਅੱਜ ਚੱਲ ਰਹੀ ਹੈ?
ਹਾਂਜੀ ਹਾਂਜੀ, ਉਹ ਫਿਰ ਤਾਂ ਬੰਦ ਕੀਤੀ ਸੀ ਨਾ, ਖੂਹ ਦੀ ਸਫਾਈ ਕਰਾਉਣੀ ਸੀ ਜੀ।
ਅੱਛਾ, ਖੂਹ ਦੀ ਸਫਾਈ ਚੱਲ ਰਹੀ ਸੀ।
ਉਹ ਖੂਹ ਦੀ ਸ ਖੂਹ ਦੀ ਸਫਾਈ ਕਰਵਾਈ ਆ ਜੀ, ਆਪਾਂ ਸਾਰਿਆਂ ਦੀ ਕਰਾਈ ਆ, ਇਕੱਲੀ ਮੇਰੇ ਵਾਰਡ ਦੀ ਨਹੀਂ ਗੀ, ਚਾਹੇ ਉਹ ਬੁੱਕਣ ਵਾਲੇ ਆ, ਚਾਹੇ ਬੋਨਾ ਚੌਂਕ ਵਾਲੇ ਆ।
ਹੂੰ ਹੂੰ
ਪਹਿਲਾਂ ਆਪਾਂ ਡਿਸਪੋਜਲ ਸਾਫ਼ ਕਰਵਾਏ ਆ ਜੀ ਸਾਰੇ ਜਿੰਨੇ ਵੀ ਹੈਗੇ ਆ।
ਹੂੰ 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 ਅੱਛਾ ਜੀ।
ਉਹ ਪਲੱਗ ਕਰੇ ਵੀ ਸੀਗੇ, ਪਲੱਗ ਕਰੇ ਕਰਕੇ ਫਿਰ ਪਿੱਛੇ ਤਾਂ ਬੈਕ ਵੱਜਣਾ ਹੀ ਵੱਜਣਾ ਸੀ ਨਾ।
ਆ ਨਹੀਂ, ਇਹ ਮੁਹੱਲੇ ਵਾਲੇ ਇਹ ਕਹਿ ਰਹੇ ਆ ਵੀ ਸਾਡੀ ਇਹ ਸਮੱਸਿਆ ਦੋ ਤਿੰਨ ਸਾਲ ਤੋਂ ਲਗਾਤਾਰ ਚੱਲਦੀ ਪਈ ਹੈ, ਵੀ ਕਿਤੇ ਠੀਕ ਹੋ ਜਾਂਦੀ ਹੈ।
ਨਹੀਂ ਭਾਅ ਜੀ, ਆਪਾਂ ਚਾਰਾਂ ਦਿਨਾਂ ਤੋਂ ਹੋਈ ਆ ਜੀ,
ਅੱਛਾ,
ਚਾਰ ਪੰਜ ਦਿਨਾਂ ਤੋਂ ਆ ਜੀ।
ਓਕੇ ਓਕੇ, ਉਹਨਾਂ ਨੇ ਜਾਣੀ ਦੀ ਉੱਥੇ ਕਹੀ ਇਹ ਗੱਲ ਵੀ ਕਹਿੰਦੇ ਸਾਡੀ ਦੋ ਤਿੰਨ ਸਾਲ ਤੋਂ ਹੀ ਸਮੱਸਿਆ ਚੱਲਦੀ ਪਈ ਹੈ।
ਹਾਂ। ਉਹ ਨਹੀਂ ਭਾਅ ਜੀ ਨਹੀਂ, ਪਹਿਲਾਂ ਸੀ ਜਦੋਂ ਮੈਂ ਮੇਅਰ ਬਣਿਆ ਬਣਿਆ ਸੀਗਾ ਜੀ, ਉਦੋਂ ਹੋਈ ਸੀ। ਉਦੋਂ ਕੀ ਇਹਨਾਂ ਨੇ ਕੀ ਕੀਤਾ ਸੀ ਅਤੇ ਜਿਹੜੀ ਡਿਸਪੋਜਲ ਵਾਲੀ ਸੀ ਨਾ, ਨਗਰ ਨਿਗਮ ਨੇ ਮੋਟਰ ਲੈ ਗਏ ਸੀ ਪੱਟ ਕੇ ਇੱਥੋਂ,
ਹੂੰ। ਅੱਛਾ ਜੀ।
ਮੁੱਦਾ ਹੀ ਗਾਇਬ ਕਰਤਾ ਸੀ ਇਹਨਾਂ ਨੇ ਸਾਰਾ ਹੀ।
ਠੀਕ ਹੈ।
ਅਤੇ ਉਹ ਜਦੋਂ ਕੀ ਉਹਦੇ ਫਰਨੀਚਰ ਵੀ ਲੈ ਗਏ ਸੀ ਪੱਟ ਕੇ ਸਾਰੇ, ਅਤੇ ਉਹ ਸੀਵਰੇਜ ਲੋਟ ਨਹੀਂ ਆਉਂਦਾ ਸੀ। ਫਿਰ ਮੈਂ ਆ ਕੇ ਇੱਥੇ ਉਹ ਡਿਸਪੋਜਲ ਇਹ ਦੁਬਾਰਾ ਚਾਲੂ ਕਰਵਾਇਆ ਜੀ ਇਹ।
ਠੀਕ ਹੈ।
ਹਾਂ, ਉਦੋਂ ਦੀ ਉਹ ਮੰਨ ਕੇ ਹੁਣ ਸਮਝ ਲਓ ਚਾਰ ਸਾਲ ਹੋ ਗਏ ਸੀ ਇਹਨੂੰ ਸਫਾਈ ਨਹੀਂ ਹੋਈ ਸੀ, ਅਤੇ ਹੁਣ ਮੈਂ ਇਹਦੀ ਸਫਾਈ ਕਰਵਾਈ ਆ ਜੀ, ਅਤੇ ਬਸ ਅੱਜ ਹੁਣ ਮੋਟਰ ਚੱਲ ਪਈ ਆ ਜੀ ਬਸ।
ਹੂੰ ਹੂੰ। ਇਹਦਾ ਮਤਲਬ ਇਹ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੀ ਸਮੱਸਿਆ ਠੀਕ ਹੋ ਜਾਊਗੀ।
ਇੱਕ ਸੌ ਇੱਕ ਪਰਸੈਂਟ ਭਾਅ ਜੀ, ਮੈਂ ਤਾਂ ਰੋਡ ਬਣਾਉਣ ਵੱਲੋਂ ਵੀ ਖੜ੍ਹਾ ਵਾਂ ਇਸੇ ਕਰਕੇ ਹੀ।
ਆਹੋ, ਸੜਕ ਵੀ ਟੁੱਟੀ ਜਾਂਦੀ ਆ ਪਾਣੀ ਖੜਨ ਕਰਕੇ ਵੀ।
ਹਾਂ ਹਾਂ, ਉਹ ਸਾ ਉਹ ਸੜਕ ਪਾਸ ਹੋਈ ਪਈ ਆ ਜੀ ਪਹਿਲਾਂ, ਹੁਣ ਉਹ ਕਿਉਂਕਿ ਚੈਂਬਰ ਬਣਾਉਣੇ ਆਪਾਂ ਸਾਈਡਾਂ 'ਤੇ ਇਹਦੇ।
ਹਾਂਜੀ।
ਜਦੋਂ ਹੁਣ ਕਿਉਂਕਿ ਮੈਂ ਤਾਂ ਨਹੀਂ ਬਣਾ ਰਿਹਾ ਕਿਉਂਕਿ ਪਹਿਲਾਂ ਚੈਂਬਰ ਬਣਾਊਂਗਾ ਜੀ, ਕੱਲ੍ਹ ਨੂੰ ਮੀਂਹ ਪਵੇ ਕੁਛ ਪਵੇ ਅਤੇ ਵੀ ਪਾਣੀ ਜਿਹੜਾ ਵੀ ਸੜਕ ਦਾ ਵੀ ਵਿੱਚ ਜਾ ਵੜਿਆ ਕਰੇ ਸੀਵਰੇਜ ਦੇ।
ਠੀਕ ਹੈ।
ਉਹ ਸੀਵਰੇਜ ਹੁਣ ਡਾਊਨ ਨਹੀਂ ਸੀਗਾ, ਹੁਣ ਸੀਵਰੇਜ ਡਾਊਨ ਹੋ ਜਾਊਗਾ, ਉਦੋਂ ਬਾਅਦ ਮੈਂ ਚੈਂਬਰ ਬਣਾਉਣੀ, ਫਿਰ ਇਹ ਸੜਕ ਬਣਾਉਣੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਹਾਂ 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 ਜੀ ਭਾਅ ਜੀ, ਓਕੇ।
ਓਕੇ ਜੀ।